ਫਾਜ਼ਿਲਕਾ ਦੀ ਢਾਣੀ ਸੱਦਾ ਸਿੰਘ ਤੇ ਵੀ ਹੜ੍ਹ ਦੌਰਾਨ ਕਾਫੀ ਮਕਾਨ ਨੁਕਸਾਨੇ ਗਏ ਹਨ, ਜਿਸ ਤੋਂ ਬਾਅਦ ਪੀੜਤ ਪਰਿਵਾਰ ਤਿਰਪਾਲਾਂ ਹੇਠ ਰਹਿਣ ਲਈ ਮਜਬੂਰ ਹੋ ਰਹੇ ਹਨ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਮਕਾਨਾਂ ਤੋਂ ਇਲਾਵਾ ਪਿੰਡ ਵਿੱਚ ਹੋਰ ਵੀ ਬਹੁਤ ਸਾਰੇ ਪੱਕੇ ਮਕਾਨ ਡਿੱਗ ਗਏ ਹਨ ਅਤੇ ਕਈ ਮਕਾਨਾਂ ਨੂੰ ਦਰਾੜਾਂ ਪੈ ਗਈਆਂ ਹਨ। ਉਹਨਾਂ ਨੇ ਸਰਕਾਰ ਤੋਂ ਜਲਦੀ ਤੋਂ ਜਲਦੀ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਆ ਸਾਡਾ ਮਕਾਨ ਇੱਕ ਤਾਂ ਡਿੱਗ ਪਿਆ ਸੀ, ਹੋਰ ਕਾਫੀ ਲੋਕਾਂ ਦੇ ਨੁਕਸਾਨ ਹੋਇਆ ਜੀ ਤੇ ਆ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ। ਮੇਰਾ ਇੱਥੇ ਆ ਮੇਰਾ ਡਿੱਗਾ ਇੱਕ ਮਕਾਨ।
ਪੱਕਾ ਮਕਾਨ?
ਪੱਕਾ ਮਕਾਨ ਸੀਗਾ ਜੀ। ਬਾਕੀ ਮਕਾਨਾਂ ਨੂੰ ਦਰਾੜਾਂ ਪਈਆਂ ਨੇ ਉਹਦੀਆਂ। ਇੱਥੇ ਤਾਂ 3-4 ਫੁੱਟ ਪਾਣੀ ਚੱਲਦਾ ਰਿਹਾ, ਆ ਫੁੱਲ ਵਗਦਾ ਸੀਗਾ। ਇਹਦਾ 2-2.5 ਲੱਖ ਮੁਆਵਜ਼ਾ ਦਿੱਤਾ ਜੇ ਪੱਕੇ ਮਕਾਨਾਂ ਦਾ। 2-2.5 ਲੱਖ ਆਂਦਾ ਜੀ ਮਕਾਨ ਤੇ ਖਰਚਾ। ਚੰਗਾ ਥੱਲੇ ਪਲੈਂਥ ਪਲੁੰਥ ਬੀਮ ਪਾ ਕੇ ਫੇਰ ਹੀ ਇਹਦੀ ਬਣੇ ਦੀ ਤਾਕਤ, ਪਾਣੀ ਨਾ ਇਹਨੂੰ ਪੱਟ ਸਕੇ।
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਸੱਦਾ ਸਿੰਘ। ਤੇ ਨੁਕਸਾਨ ਵੇਖੋ ਜੀ, ਇੱਕ ਤਾਂ ਸਾਡਾ ਕਮਰਾ ਡਹਿ ਗਿਆ ਏ, ਦੂਜੇ ਆ ਕਮਰੇ ਉਹ ਵੀ ਪਾਟੇ ਖਲੇ ਨੂੰ। ਤੇ ਸਾਡੇ ਤੱਕ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਸਾਰ ਲੈਣ। ਤੇ ਜਿੰਨੀਆਂ ਫਸਲਾਂ ਹੈਗੀਆਂ ਜਾਂ ਸਾਰੀ ਤਬਾਹ ਹੋ ਗਈਆਂ, ਕੁਛ ਵੀ ਨਹੀਂ ਬਚਿਆ ਜੀ। ਤੇ ਕੋਈ ਪ੍ਰਸ਼ਾਸਨ ਦਾ ਅਜੇ ਤੱਕ ਨਹੀਂ ਕੋਈ ਸਾਡੇ ਕੋਲ ਆਇਆ ਕੋਈ ਸਾਰ ਲੈਣ ਵਾਸਤੇ। ਹਾਂ, ਸੰਸਥਾ ਵਾਲੇ ਹਨ, ਉਹ ਕੋਈ ਮਾੜੇ ਮੋਟੇ ਆਂਦੇ ਨੂੰ, ਉਹ ਰਾਸ਼ਨ ਦੇ ਜਾਂਦੇ ਨੂੰ ਜੀ। ਬਹੁਤ ਆਸੇ ਪਾਸੇ ਨੁਕਸਾਨ ਬਹੁਤ ਆਵੇਗਾ, ਫਲੱਸ਼ਾਂ ਨੂੰ ਵੀ ਕਰੈਕ ਹੋ ਗਈਆਂ। ਆ ਮਕਾਨ ਨਵਾਂ ਬਣਾਇਆ ਹੈ, ਆਹ ਵਾਲਾ ਵੀ ਨਵਾਂ ਬਣਾਇਆ, ਇਹ ਵੀ ਟੁੱਟ ਗਿਆ ਆ, ਡਿੱਗਣ ਵਾਲੀ ਦੀਵਾਰ ਹੋ ਗਈ ਪੂਰੀ। ਪਾਣੀ ਤੇ ਰਿਹਾ ਜੀ 3-4-4 ਫੁੱਟ। ਉਹ ਮੋਟਰਸਾਈਕਲ ਵੇਖੋ ਸਾਡਾ, ਉਹ ਪਾਣੀ ਦੇ ਵਿੱਚ ਡੁੱਬਾ ਰਿਹਾ, ਖਰਾਬ ਹੀ ਹੋ ਗਿਆ, ਹੁਣ ਚੱਲ ਵੀ ਨਹੀਂ ਸਕਦਾ। ਬਹੁਤ ਪਰੇਸ਼ਾਨੀਆਂ, ਪਸ਼ੂ ਚਾਰਾ ਵੀ ਨਹੀਂ ਹੈਗਾ, ਤੂੜੀ ਵੀ ਲੁੜ੍ਹ ਗਈ ਸਾਰੀ। ਸੰਸਥਾ ਵਾਲੇ ਆਂਦੇ ਨੇ ਜੀ, ਉਹ ਮਾੜੀ ਮੋਟੀ ਸੇਵਾ ਕਰ ਜਾਂਦੇ ਨੇ ਵਿਚਾਰੇ ਤੋਂ ਜਿੰਨੀ ਕੁ ਹੁੰਦੀ ਹੈ। ਤਾਂ ਪ੍ਰਸ਼ਾਸਨ ਵੱਲੋਂ ਤਾਂ ਇੱਕ ਵਾਰੀ ਰਾਸ਼ਨ ਮਿਲਿਆ ਸੀ ਸਾਨੂੰ ਜੀ, ਚਾਰ ਵਾਰੀ ਨਹੀਂ, ਸਾਡੇ ਤਾਂ ਇੱਥੇ ਚਾਰ ਵਾਰੀ ਦਿੱਤਾ ਨਹੀਂ ਨੇ। ਆ ਸਾਡੇ ਇੱਕ ਵਾਰੀ ਆਏ ਸੀ, ਰਾਸ਼ਨ ਦੇ ਗਏ ਸੀ। ਉਹ ਵੀ ਆਪ ਮੈਂ ਫੋਨ ਦੂਜਾ ਸਪੀਕਰ ਤੇ ਬੋਲ ਕੇ ਕਿਸ਼ਤੀਆਂ ਤੋਂ, ਤੇ ਉਹ ਇੱਕ ਨਾਲ ਮੰਤਰੀ ਹੈਗਾ ਆ ਤੇ ਉਹਨਾਂ ਨੂੰ ਬੁਲਾਇਆ, ਤਿੰਨ ਕਿਸ਼ਤੀਆਂ ਆਈਆਂ ਮੇਰੇ ਘਰਿਆਂ ਦੇ, ਤੇਰੇ ਕੀ ਕਮੀ ਹੈ? ਕਮੀ ਇਹ ਹੈ ਵੀ ਇੱਕ ਤਾਂ ਸਾਡੇ ਕੋਲ ਰਾਸ਼ਨ ਨਹੀਂ ਪਹੁੰਚਾ, ਮੁੜੋ ਮੈਂ ਰਾਸ਼ਨ ਵੀ ਇੱਥੇ ਦੇ ਕੇ ਗਏ ਮੰਤਰੀ ਸਾਹਿਬ ਜਿਹੜੇ। ਕੋਈ ਨਹੀਂ ਇੱਥੇ ਰਹੇ, ਇਹ ਤੇ ਅਸੀਂ ਪਿਓ ਪੁੱਤਰ ਰਹੇ ਹਾਂ ਜੀ। ਹਾਂ, ਇਹ ਤੇ ਹੋਰ ਕੋਈ ਨਹੀਂ ਰਹੇ ਸੀ, ਪਿਓ ਪੁੱਤਰ ਰਹੇ ਹਾਂ। ਬਹੁਤ ਦਿੱਕਤ ਹੈ, ਸੱਪ ਬਹੁਤ ਇੰਨੇ ਘਰਾਂ ਦੇ ਵਿੱਚ ਥੱਲੇ ਲਹਿ ਨਹੀਂ ਸਕਦੇ, ਇੰਨੇ ਸੱਪ ਆ। ਮੇਰਾ ਉਹ ਇੱਕ ਪਸ਼ੂ ਹੈ ਤੇ ਉਹਨਾਂ ਨੂੰ ਇੱਥੇ ਮੈਂ ਇੱਟਾਂ ਜੋੜ ਕੇ ਉਹ ਇੱਟਾਂ ਇੱਥੇ ਚੱਠਾ ਲਾਇਆ ਇਹਦੇ, ਇਹ ਦੀਵਾਰ ਨੂੰ ਪਾਟ ਗਈ। ਉਸ ਤੋਂ ਬਾਅਦ ਮੈਂ ਇਹਨੂੰ ਕੱਢਿਆ, ਜਾ ਲੈ ਗਿਆ ਉੱਥੇ ਗੁਆਂਢੀਆਂ ਦੇ ਘਰੇ, ਭਰਾ ਦੇ ਘਰੇ ਜਾ ਬੰਨ੍ਹਾ ਉਹਨੂੰ। ਤੇ ਉੱਥੇ ਹੀ ਪਾਣੀ ਹੈਗਾ, ਮੁੜ ਇੱਟਾਂ ਜੋੜੀਆਂ ਉੱਥੇ, ਚਾਰ ਪੰਜ ਵਾਰ ਲਾਏ ਤੇ ਉਹਨਾਂ ਦੇ ਉੱਤੇ ਐਡਾ ਥੜਾ ਬਣਾ ਤੇ ਉੱਤੇ ਠੱਲੀ ਰੱਖਾ ਇਹਨੂੰ। ਹਾਂ, ਬਹੁਤ ਸੱਪ ਇਹਦੇ ਕੋਲ ਵੀ ਆ ਤੇ ਆ ਅਮਰੂਦ ਪੂਰੇ ਇੰਨੇ ਸੱਪ ਬਹੁਤ ਅਜੇ ਵੀ ਹਨ ਸੱਪ, ਹੁਣ ਕੋਈ ਕੋਈ ਸਾਡੇ ਘਰੇ ਸੱਪ ਹਨ। ਮੰਗ ਜਿਹੜੇ ਆ ਹੁਣ ਮਕਾਨ ਢਹਿ ਗਏ ਨੇ, ਇਹਨਾਂ ਦੇ ਕੋਈ ਮਾੜਾ ਮੋਟਾ ਕਰਨਾ ਚਾਹੀਦਾ ਸਰਕਾਰ ਨੂੰ ਵੀ। ਹੁਣ ਅਸੀਂ ਤਾਂ ਛੇਤੀ ਨਾ ਕੋਈ ਦਿਹਾੜੀ ਨਾ ਦੱਪਾ, ਅਸੀਂ ਤਾਂ ਹੁਣ ਇਸ ਤਰ੍ਹਾਂ ਕਾਹਲ ਨਾ ਬਣਾ ਨਹੀਂ ਸਕਦੇ, ਸਾਡੇ ਤੋਂ ਪਤਾ ਨਹੀਂ ਸਾਲਾਂ ਨੂੰ ਬਣਨਗੇ, ਕਿਉਂਕਿ ਸਾਡੇ ਤਾਂ ਹੜ੍ਹ ਕਰਕੇ ਪਹਿਲੂ ਵੀ 2023 ਵਿੱਚ ਆਇਆ ਪਾਣੀ, ਅਜੇ ਉਹਦੇ ਤੋਂ ਅਸੀਂ ਨਹੀਂ ਉੱਠੇ ਐ ਤੇ ਅਗਾਂਹ ਉਤੋਂ ਆ ਇੱਕ ਹੋਰ 25 ਵਾਲਾ ਪਾਣੀ ਆ ਗਿਆ ਜੀ। ਕਿਉਂ ਸਾਡੇ ਤਾਂ ਬੜੇ ਮੁਸ਼ਕਲ ਹੋਇਆ ਪਿਆ, ਕਿਉਂ ਹੁਣ ਸਾਡੇ ਰਸਤੇ ਵੀ ਬੰਦ ਹਨ, ਦਿਹਾੜੀ ਵੀ ਨਹੀਂ ਕਰ ਸਕਨੇ ਵੀ ਅਸੀਂ ਦਿਹਾੜੀ ਲੱਗ ਜਾਈਏ, ਦਿਹਾੜੀ ਕਰ ਲਈਏ। ਪ੍ਰਸ਼ਾਸਨ ਨੂੰ ਇਹ ਹੱਥ ਬੰਨ੍ਹ ਤੇ ਬੇਨਤੀ ਕਰਦੇ ਪਏ ਆਂ ਵੀ ਜਿਨ੍ਹਾਂ ਦਾ ਜਿਵੇਂ ਨੁਕਸਾਨ ਹੋਇਆ ਹੈ ਤਾਂ ਪ੍ਰਸ਼ਾਸਨ ਕਰੇ, ਉਹਨਾਂ ਵਾਸਤੇ ਮੁਆਵਜ਼ਾ ਦਿੱਤਾ ਜਾਵੇ ਜੀ।
ਸਾਰੇ ਆਉਂਦੇ ਨੇ, ਲੰਘ ਜਾਂਦੇ ਨੇ, ਕੋਈ ਨਹੀਂ ਸਾਨੂੰ ਕਿਸੇ ਸਾਥ ਦਿੱਤਾ। ਪਾਣੀ ਇੱਥੇ ਲੱਕ ਲੱਕ ਜਿੱਡਾ ਰਹੀ ਹੈ, ਕੋਈ ਪੱਠਾ ਨਹੀਂ, ਕੁਛ ਵੀ ਨਹੀਂ ਸਾਨੂੰ ਮਿਲਿਆ। ਇੱਥੇ ਰਹੇ ਅਸੀਂ ਮਸੇ, ਡੰਗਰ ਹੈਗੇ ਆ, ਫਿਰ ਡੰਗਰਾਂ ਨੂੰ ਮਸੇ ਲਈ ਰੱਖਾ ਪਾਣੀ ਦੇ ਵਿੱਚ, ਉੱਚੀ ਥਾਂ ਇੱਟਾਂ ਜੋੜ ਜੋੜ। ਟੱਕਾ ਸ਼ੈੱਡ ਪਾਟ ਗਈ ਹੈ ਟੋਕਰ ਤੋਂ, ਪਰਲੇ ਕੱਚ ਵੇਖੀ ਜਾਵੇ ਅੰਦਰ ਬਾਹਰੋਂ ਵੀ। ਫਸਲ ਵੀ ਗਈ ਸਾਰੀ, ਕੋਈ ਤੀਲਾ ਨਹੀਂ ਬਚਾ, ਕੋਈ ਤੂੜੀ ਨਹੀਂ ਬਚੀ, ਕੁਛ ਨਹੀਂ ਬਚਾ ਸਾਨੂੰ। ਮੰਗ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਕੋਈ ਮਿਲ ਜਾਵੇ, ਵੀ ਹੁਣ ਕਾਗਜ਼ ਲਾ ਤੇ ਬੈਠੇ ਆ, ਤੂੰ ਸਿਆਲ ਡੂੰਘਾ ਪੈਂਦਾ ਸੀ। ਤਰਪਾਲ ਲਾ ਤੇ ਬੈਠੇ, ਕੋਈ ਮਰਜ਼ੀ ਆ ਤੇ ਵੇਖ ਲਓ, ਕੋਈ ਵੇਖ ਲਵੇ ਵੀ ਦੋਵੇਂ ਡਿੱਗ ਗਏ, ਹੁਣ ਅਸੀਂ ਕਿੱਥੇ ਰਹੀਏ? ਸਾਡੀ ਢਾਣੀ ਹੈਗੀ ਹੈ, ਪਾਣੀ ਸਾਰੇ ਕੱਚੇ ਵਾਲੇ ਰਹੇ ਆ। ਵੀ ਸਾਨੂੰ ਕੋਈ ਮਿਲ ਜਾਵੇ ਤੇ ਕੋਈ ਅਸੀਂ ਇੱਟਾਂ ਪੱਟੀ ਬੈਠੇ ਆ ਵੀ ਚੱਲ ਇੱਕ ਮਕਾਨ ਤਾਂ ਖੜਾ ਹੋ ਜਾਵੇ, ਅਜੇ ਤਾਂ ਕਾਗਜ਼ ਲਾ ਤੇ ਬੈਠੇ ਆ।
ਜੋ ਕਿ ਹੜ੍ਹ ਪੀੜਤਾ ਆਈ ਸੀ, ਉਹਦੇ ਨਾਲ ਮੇਰਾ ਕਮਰਾ ਡਿੱਗ ਪਿਆ ਸੀ ਤੇ ਜੋ ਕਿਉਂਕਿ ਬਹੁਤ ਆਸਾਨੀ ਨਾਲ ਜੋ ਮੇਰਾ सामान था वो मैं आपके पर ਮੰਮੀ ਡੈਡੀ ਕੇ ਕਮਰੇ में ਰੱਖ ਦਿੱਤਾ। ਨੁਕਸਾਨ ਤਾਂ ਹੋਇਆ ਸੀ, ਲੇਕਿਨ ਫਿਰ ਬਹੁਤ ਘੱਟ ਵੀ ਬਚਾ ਲਿਆ ਸੀ। ਕੋਈ ਸਿਲੰਡਰ ਸੀ, ਬਾਕੀ ਵਾਸ਼ਿੰਗ ਮਸ਼ੀਨ ਸੀ, ਬੈੱਡ ਬਾਕਸ ਸੀ, ਉਹ ਕੱਢ ਲਿਆ ਸੀ। ਪਾਣੀ ਤਕਰੀਬਨ ਅੰਦਰ ਫੁੱਟ ਡੇਢ ਰਿਹਾ ਜੀ। ਜਿੱਥੇ ਖੜੇ ਆ ਜੀ, ਇੱਥੇ ਪਾਣੀ ਸੀ, ਕਿਉਂਕਿ ਹੁਣ ਤਾਂ ਵੇਖਣ ਵਾਲੇ ਕਹਿੰਦੇ ਕੋਈ ਵੀ ਸਸਤਾ ਨਾ ਤੇ ਕਹਿੰਦੇ ਇੱਥੇ ਪਾਣੀ ਨਹੀਂ ਚੜਿਆ, ਪਾਣੀ ਰਿਹਾ ਹੈ। ਕਿਉਂਕਿ ਜਿਹੜਾ ਹੁਣ ਵੇਖਦੇ ਆ ਵੀ ਲਿੰਬਾ ਪੋਚਾ ਥੱਲੇ, ਕਿਉਂਕਿ ਬਾਅਦ ਚ ਤਾਂ ਫਿਰ ਘਰ ਦਾ ਸੁਧਾਰਨਾ ਹੀ ਸੁਧਾਰਨਾ ਜੀ। ਮੰਗ ਕਰਦੇ ਆ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਏ ਮਕਾਨ ਦਾ, ਜਿਹੜਾ ਅਸੀਂ ਪੱਕਾ ਮਕਾਨ ਬਣਾ ਸਕੀਏ।